ਇਹ ਹੁਣ ਆਂਡੇ ਵੇਚਣ ਡਿਆ ਵਾ ਇਥੇ ਇੱਕ ਭਈਆ ਦੇ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਨਾਨ ਕਰਾਉਂਦੀਆਂ ਅਸੀਂ ਉਹਨੂੰ ਕਿਹਾ ਵੀ ਪਾਈ ਇਥੇ ਬੀੜੀ ਨਹੀਂ ਪੀਂਦਾ ਸੀ ਬੀੜੀ ਪੀਣਾ ਮਨਾ ਉਹ ਬੀੜੀ ਸੁੱਟ ਕੇ ਦੇ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਹੈ ਅਈਆਂ ਨੂੰ ਕਿਹਾ ਵੀ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕਰਨ ਦੇ ਉਹ ਮੁੰਡਾ ਉਧਰੋਂ ਆਇਆ ਪਰਲੀ ਸਾਈਡ ਤੋਂ ਆ ਕੇ ਕਹਿੰਦਾ ਵੀ ਕੀ ਗੱਲ ਹੋਈ ਆ ਕੀ ਗੱਲ ਹੋਈ ਆ ਉਹ ਕਾਕੇ ਸਾਡੇ ਨੂੰ ਦੱਸਿਆ ਵੀ ਆ ਗੱਲ ਹੋਈ ਆ ਇਹ ਬੀੜੀ ਪੀਂਦਾ ਵਾ ਇਹਨੂੰ ਹੀ ਢੱਕਿਆ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ ਦੂਰ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮੋਹਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਬੇੜਾ ਮਾਰੀਆਂ ਚਬੇੜਾ ਮਾਰ ਕੇ ਉਹਨੂੰ ਦੁੜਾਇਆ ਉੱਥੋਂ ਹੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਤੈਨੂੰ ਨਹੀਂ ਪਤਾ ਹੈਗਾ ਉਹ ਖੁੱਕੇ ਦੇ ਖੜਾ ਸੀ ਇਹ ਮੈਨੂੰ ਉਹ ਜੀ ਨਾਲ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ ਮੈਂ ਕਿਹਾ ਹਾਂਜੀ ਕਹਿੰਦਾ ਤੁਹਾਨੂੰ ਕਿੰਨਾ ਚਿਰ ਆਇਆ ਨੂੰ ਮੈਂ ਕਿਹਾ 20 ਦਿਨ ਆਂਡਿਆਨ ਦੇ ਨਾਜਰ ਹੋਇਆ ਇੱਥੇ ਮੈਂ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਮੈਂ ਕਿਹਾ ਜੀ ਬਾਬਾ ਜੀ ਕੀ ਗੱਲ ਹੋਈ ਹੈਗੀ ਤੁਸੀਂ ਇਹਨੂੰ ਐਦਾਂ ਕਿਉਂ ਕਹਿ ਰਹੇ ਹੋ ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਇੱਥੇ ਇਹ ਸਿਕਟਾ ਮੀਡੀਆ ਪਿਆਨ ਰਿਹਾ ਵਾ ਇਹਨੂੰ ਪਤਾ ਨਹੀਂ ਹੈਗਾ ਇੰਨੀ ਗੱਲ ਕਰਦੇ ਆ ਕਰਦੇ ਆ ਇੱਥੇ ਸਾਡੀ ਤੂੰ ਤੂੰ ਮਾਮਾ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਦੇ ਆ ਇੱਕੋ ਹੀ ਚਪੇੜ ਇੱਕ ਚਪੇੜ ਮਾਰੀ ਆ ਦੋ ਲੋੜੀਆਂ ਖਾਂਦਾ ਸਾਹਮਣਾ ਵੱਜਾ ਵਾ ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਕੱਲਾ ਇੱਕ ਮਤਲਬ ਸੰਭਾਲਿਆ ਨਹੀਂ ਜਾਣ ਰਿਹਾ ਦੂਜੇ ਨੇ ਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਮੇਰੇ ਮਗਰੋਂ ਦੇ ਆ ਕੇ ਹਮਲਾ ਕੀਤਾ ਹੈਗਾ ਮੇਰਾ ਨਾਮ ਹੈ ਜੀ ਨੀਰੇਜ ਵਰਮਾ ਤੇ ਕੀ ਹੋਇਆ ਕੀ ਹੈ ਇੱਕ ਵੀਡੀਓ ਤੁਹਾਡੀ ਬਹੁਤ ਕੁੱਝੀ ਨਾਲ ਵਾਇਰਲ ਹੋ ਗਈ ਕੱਲ ਕੱਲ ਦੇਰ ਸ਼ਾਮ ਰਾਤ ਦੀ ਕੱਲ ਹੈ ਜੀ ਮੈਂ ਆਪਣੀ ਕਟਿੰਗ ਕਰਾਉਣ ਵਾਸਤੇ ਸਾਨੂੰ ਪਤਾ ਹੀ ਹੈ ਕਿ ਮਹੀਨੇ ਬਾਅਦ ਜਾ ਕੇ ਸਾਨੂੰ ਲੋੜ ਪੈ ਜਾਂਦੀ ਹੈ ਦਾੜੀ ਮੈਂ ਆਪਣੀ ਸੈੱਟ ਕਰਾਉਣ ਵਾਸਤੇ ਮਥੇ ਆਪਣਾ ਜਿਹੜਾ ਮੇਰਾ ਨਾਈ ਜਿਹੜਾ ਹੈਗਾ ਉਹ ਕੋਲ ਮੈਂ ਜਾਂਦਾ ਫੜਕੋਪਾਰ ਮੁੰਨ ਵਰਗੇ ਨਾਮ ਹੈਗਾ ਤੇ ਡ੍ਰੈਸਰ ਹੈਗਾ ਉਹ ਕੋਲ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ ਕਿ ਗਿਆ ਵੀ ਮੈਂ ਇਕੱਲਾ ਸੀ ਪੈਦਲ ਇਕੱਲੇ ਵਾਪਸ ਪੈਦਲ ਆ ਰਿਹਾ ਸੀ ਉੱਥੋਂ ਮੈਂ ਜਦੋਂ ਮੈਂ ਉੱਥੋਂ ਦੀ ਉਹਨਾਂ ਦਾ ਜਿਹੜਾ ਜਿਹੜਾ ਨਣੇ ਨਿੰਗਾ ਨੇ ਜਿਹੜਾ ਉੱਥੇ ਲਗਾਇਆ ਆਪਣਾ ਅੱਡਾ ਉਹ ਪੱਕਾ ਹੋ ਗਿਆ ਦਾ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੀ ਜਿਹਨ ਦੀ ਸਮਾਨ ਆਪਣਾ ਸਾਰਾ ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਦਾ ਮੇਰੇ ਖਿਆਲ ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ ਇਹਨਾਂ ਨੂੰ ਜਿਆਦਾ ਸਮਾਂ ਹੋ ਗਿਆ ਆਏਗਾ ਤੇ ਉੱਥੇ ਮੈਂ ਜਿੱਦਾਂ ਕ੍ਰੋਸ ਕੀਤਾ ਅੱਗੇ ਜਾ ਕੇ ਲਾਈਨ ਆਪ ਜਸਟ ਥੋੜਾ ਜਿਹਾ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਆਂਡਿਆਂ ਵਾਲਿਆਂ ਦਾ ਮੈਂ ਪਿਓਰ ਵੈਸ਼ਨੂ ਹੈਗਾ ਮੈਂ ਕੋਈ ਵੀ ਮਾਸ ਮਦਰਾ ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ ਨਾ ਹੀ ਮੈਂ ਸਪੋਰਟ ਕਰਦਾ ਠੀਕ ਹੈ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ ਦੋ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮੋਹਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਪੇੜਾਂ ਮਾਰੀਆਂ ਚਪੇੜਾਂ ਮਾਰ ਕੇ ਉਹਨੂੰ ਦੁੜਾਇਆ ਉੱਥੋਂ ਦੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਹੋ ਤੈਨੂੰ ਨਹੀਂ ਪਤਾ ਹੈਗਾ ਉਹ ਖੋਕੇ ਦੇ ਖੜਾ ਸੀ ਹਾਲਾਂਕਿ ਉਹ ਆਂਡੇ ਵਾਲਾ ਖੋਕਾ ਸੀ ਉਹ ਆਂਡੇ ਵਿੱਚ ਨੇ ਦਾ ਉਹ ਆਪਣੀ ਸਿਗਰਟ ਬੀੜੀ ਲਗਾਣ ਦੇ ਉਹਨੂੰ ਕਹਿੰਦੇ ਉਹ ਕਹਿੰਦਾ ਉਹ ਅੱਗੋ ਕਹਿੰਦੇ ਕਿ ਮੈਨੂੰ ਥੋੜਾ ਪਤਾ ਭਾਜੀ ਮੈਂ ਥੋੜਾ ਉਹਨੂੰ ਕ ਕਹਿੰਦਾ ਤੈਨੂੰ ਮੈਂ ਤੇਰਾ ਕੱਲ ਤੋਂ ਉੱਥੇ ਅੱਡਾ ਨਹੀਂ ਲੱਗਣ ਦੇਣਾਗਾ ਮੈਂ ਬਿਲਕੁਲ ਜੋ ਲੱਗ ਗਿਆ ਆ ਗਿਆ ਮੈਂ ਇੱਕ ਸਕਿੰਟ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਦੀ ਦੀਗੀ ਤੇ ਮੈਂ ਕਿਹਾ ਜੀ ਬਾਬਾ ਜੀ ਕੀ ਗੱਲ ਹੋਈ ਹੈਗੀ ਤੁਸੀਂ ਇਹਨੂੰ ਇਦਾਂ ਕਿਉਂ ਕਹਿ ਰਹੇ ਹੋ ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਹੈ ਇਥੇ ਸਿਕਟਾਂ ਬੀੜੀਆਂ ਪਿਆਣ ਰਿਹਾ ਵਾ ਇਹਨੂੰ ਪਤਾ ਨਹੀਂ ਹੈਗਾ ਮੈਂ ਕਿਹਾ ਇਹ ਕਿਦੋਂ ਨੇ ਇਦਾਂ ਲਗਾਏਗਾ ਕਹਿੰਦਾ ਇਹਨੂੰ 20 ਸਾਲ ਹੋ ਗਏ ਮੈਂ ਕਹਿੰਦਾ ਬਾਬੇ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲੱਗਾ ਕਹਿੰਦਾ ਇਹਨੂੰ ਤੁਹਾਨੂੰ 15 ਦਿਨ ਹੋ ਗਏ ਮੈਂ ਕਹਿੰਦਾ ਬਾਬਾ ਇਹ ਉਹ 20 ਸਾਲ ਤੋਂ ਇੱਥੇ ਅੱਡਾ ਲਗਾਣ ਰਿਹਾ ਤੁਸੀਂ 15 ਦਿਨ ਹੋਏ ਨੇ ਤੁਸੀਂ ਉਹਨੂੰ ਕਹਿੰਦੇ ਤੇਰਾ ਅੱਡਾ ਝੁਕਾ ਦਾਂਗਾ ਮੈਂ ਕਹਿੰਦਾ ਇਹ ਗਲਤ ਹੈਗੀ ਹੈ ਐਨੀ ਗੱਲ ਕਹਿਣ ਦੀ ਗੱਲ ਹੋਈ ਹੈ ਬਸ ਉਹਨੂੰ ਉਤਾਦ ਤੜ ਜੜ ਗਿਆ ਉਹਨੂੰ ਗੁੱਸਾ ਜੜ ਗਿਆ ਕਿਨੇ ਮੈਨੂੰ ਗਲਤ ਕਹਿਆ ਕਿੱਦਾਂ ਦਿੱਤਾ ਫਿਰ ਉਸ ਤੋਂ ਬਾਅਦ ਇਹ ਤੁਹਾਨੂੰ ਮੈਂ ਦੱਸਣਾ ਪੰਜਾਬੀ ਦੇ ਵਿੱਚ ਉਹ ਸਮਝਦਾ ਕਿ ਮੈਂ ਭਈਆ ਹੁਈਆ ਹੈਗਾ ਕਿ ਤੋਂ ਬਾਹਰੋਂ ਆਇਆ ਲੱਗਦਾ ਹੈ ਸ਼ਾਇਦ ਕਿ ਇੱਦਾਂ ਮੈਂ ਰਾਹਗੀ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਪੰਜਾਬ ਸਾਡੇ ਪੰਜਾਬ ਦੇ ਇਸ ਵੇਲੇ ਫਸਲਾਂ ਫਸਲਾਂ ਲੱਗਣੀਆਂ ਨੇ ਝੋਨਾ ਲੱਗਣ ਡਿਆ ਵਾ ਤੇ ਪਰਦੇਸੀ ਵੀ ਆਏ ਹੁੰਦੇ ਨੇ ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ ਮਤਲਬ ਸਮਝਾਉਣਾ ਪੰਜਾਬੀ ਵਿੱਚ ਮੈਂ ਕੌਣ ਆ ਕੀ ਮੈਂ ਕਹਾਂ ਮੈਂ ਵੀ ਪੰਜਾਬੀ ਹੈਗਾ ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾ ਦੱਸੋ ਕੀ ਗੱਲ ਕੀ ਗੱਲ ਕਰਨੀ ਦੱਸੋ ਗੱਲ ਕਰਨੀ ਮੈਂ ਕਰਨਾਂ ਗੱਲ ਤੇ ਰੁਕ ਜਾਗਾ ਮਗਰੋਂ ਆ ਕੇ ਬੱਚਾ ਨਾਲ ਫੜ ਗਿਆ ਤੇ ਮੇਰੇ ਤੇ ਮਾਰਨ ਦਾ ਹਮਲਾ ਕੀਤਾ ਮੈਂ ਆਪਣੇ ਬਚਾਵ ਲਈ ਉਹਨਾਂ ਨੂੰ ਰੋਕਿਆ ਰੋਕੇ ਮੈਂ ਫੜ ਲਿਆ ਤੇ ਫੇ ਇਹ ਮੈਂ ਕੋ ਛੜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਮੈਂ ਕੋ ਛੜਾ ਨਹੀਂ ਪਾਏ ਕਿ ਕੱਲੇ ਇਹਨਾਂ ਬੜਾ ਜੋਲ ਹੈ ਛੜਾ ਨਹੀਂ ਪਾਏ ਮੇਰ ਕੋ ਮੁਰਗੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਕੱਲਾ ਕੋ ਮਤਲਬ ਸੰਭਾਲਿਆ ਨਹੀਂ ਜਾਣ ਰਿਹਾ ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਮੇਰੇ ਮਗਰੋਂ ਦੇ ਆ ਕੇ ਹਮਲਾ ਕੀਤਾ ਹੈਗਾ ਮੈਂ ਹਮਲਾ ਇਨਾਂ ਨੇ ਜੋਰ ਦੀ ਕੀਤਾ ਮੈਂ ਸੜਕ ਤੇ ਜਾ ਕੇ ਦੇਖਿਆ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੀ ਵਰਸਾਇਆ ਵਾ ਕੀ ਕੀਤਾ ਮੈਨੂੰ ਹੋਸ਼ ਹੀ ਨਹੀਂ ਰਹੀ ਜਦੋਂ ਮੈਨੂੰ ਹੋਸ਼ ਆਈਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਕੁਝ ਸੈਕਿੰਡ ਵਾਸਤੇ ਮੇਰੇ ਆਥੇ ਮੱਥੇ ਤੇ ਲੱਗੀਆਂ ਜੀ ਆਥੇ ਮੋਢੇ ਦੇ ਲੱਗੀਆਂ ਨੇ ਸੱਟਾਂ ਕਿਉਂਕਿ ਇਹਨਾਂ ਨੇ ਬਰਸਾਈ ਗਏ ਨੇ ਬਰਸਾਈ ਗਏ ਨੇ ਆਪਣਾ ਬਚਾਅ ਕੀਤਾ ਮੇਰੇ ਆ ਬਾਹਾਂ ਤੇ ਲੱਗੀਆਂ ਨੇ ਪੂਰੀ ਸੱਟਾਂ ਅੱਤਾਂ ਤੇ ਲੱਗੀਆਂ ਐ ਸਾਰੀ ਬੋਡੀ ਤੇ ਉੱਪਰ ਸਾਰੀ ਹਾਂਜੀ ਉਸੇ ਲਈ ਮੈਂ ਕਰ ਦਿੱਤੀ ਜੀ ਔਰ ਜਦੋਂ ਉੱਥੋਂ ਮੈਂ ਆਪਣਾ ਥੋੜਾ ਮੈਂ ਵੇਖਿਆ ਕਿ ਮੇਰੇ ਬਹੁਤ ਲੋ ਬਗਣ ਨੇ ਉੱਥੇ ਜਿਹੜੇ ਰਾਹ ਗੇ ਨੰਗਣ ਦੇ ਉੱਚੇ ਲੇਡੀਜ਼ ਵੀ ਕੁਝ ਹੈਗੀਆਂ ਹੀ ਕਹਿੰਦੇ ਉਹਨੂੰ ਬਚਾਓ ਲੇਡੀਜ਼ ਇੱਕ ਮੈਂ ਵੇਖਿਆ ਉਹ ਗੈਂਡੀ ਨੂੰ ਬਚਾਓ ਵਿਚਾਰਾ ਫੋਨ ਵੱਗਣ ਦੀ ਕੋਈ ਮਦਦ ਕਰੋ ਕੋਈ ਮਦਦ ਕਰਨ ਵਾਸਤੇ ਨਹੀਂ ਆਇਆ ਦੇਖੋ ਇੰਨੇ ਉਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉਥੇ ਦੁਕਾਨਾਂ ਫੋਲ ਕੇ ਬੈਠੇ ਐਨੇ ਲੋਕ ਭੀੜੇ ਗਏ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆ ਕੇ ਮੇਰੇ ਮੈਂ ਉਥੋਂ ਆਪਣਾ ਬਚਾ ਕਰਦੇ ਹੋਏ ਮੈਂ ਜਾ ਕੇ ਉਥੇ ਲੱਗੜੀ ਦੁਕਾਨ ਜਿਹੜੀ ਹੈ ਆਪਣੀ ਸੇਫਟੀ ਵਾਸਤੇ ਮੈਂ ਉਥੇ ਜਲੇਬੀਆਂ ਵਾਲੀ ਦੁਕਾਨ ਦੇ ਵਿੱਚ ਚਲਾ ਗਿਆ ਠੀਕ ਹੈ ਉਥੇ ਆਪਣੀ ਸੇਫਟੀ ਕਰਨ ਵਾਸਤੇ ਤੇ ਥੋੜਾ ਆਪਣੇ ਜਿਹੜੇ ਹੈਗੇ ਆ ਰਿਸ਼ਤੇਦਾਰਾਂ ਨੂੰ ਆਪਣੇ ਘਰ ਦੇ ਨੂੰ ਦੱਸਣ ਵਾਸਤੇ ਸਭ ਤੋਂ ਪਹਿਲੇ ਮਨੇ ਫੋਨ ਕੀਤਾ ਮਨੇ ਪਿਤਾ ਜੀ ਨੂੰ ਫੋਨ ਕੀਤਾ ਕੀ ਦਦ ਮੇਤੀ ਇਹ ਗੱਲ ਹੋ ਗਈ ਤੁਸੀਂ ਆਓ ਉਸ ਤੋਂ ਬਾਅਦ ਮੈਂ 112 ਦੇ ਕਾਲ ਕੀਤੀ ਉਸ ਤੋਂ ਬਾਅਦ ਮੈਂ 108 ਦੇ ਕਾਲ ਕੀਤੀ ਐਂਬੂਲੈਂਸ ਦੀ ਮੈਨੂੰ ਲੋੜ ਹੈਗੀ ਮੇਰਾ ਮੈਸੇਜ ਕਿੰਨੀ ਗੱਲ ਤੋਂ ਕਿ ਤੁਸੀਂ ਰੋਕਿਆ ਜਾਂ ਪੁੱਛਿਆ ਨਹੀਂ ਮੈਂ ਸਿਰ ਇੰਨੀ ਗੱਲ ਕੀਤੀ ਇਸ ਗੱਲ ਦਾ ਉਹਨਾਂ ਨੂੰ ਗੁੱਸਾ ਲੱਗ ਗਿਆ ਕਿ ਹਾਂ ਤੂੰ ਮੈਨੂੰ ਗਲਤ ਕਹਿਦ ਕਿ ਸਦਾ ਦਤਾ ਕਹਿੰਦਾ ਅਸੀਂ ਬਦਮਾਸ਼ ਹੁੰਨੇ ਆ ਅਸੀਂ ਤੇ ਬਦਮਾਸ਼ੀ ਕਰਕੇ ਦੱਸਾਂਗੇ ਮਨੋ ਉੱਥੇ ਉੱਥੇ ਤੁਸੀਂ ਜਾ ਕੇ ਉੱਥੋਂ ਦੇ ਉਸ ਏਰੀਏ ਤੇ ਜਾ ਕੇ ਪੁੱਛ ਸਕਦੇ ਹੋ ਕੱਲ ਉਹਨਾਂ ਨੇ ਆਗਮ ਨੂੰ ਆਪੇ ਉਸ ਤੋਂ ਬਜ਼ਾਰ ਵਾਲ ਨੇ ਨਾਲੇ ਗੱਲ ਕਹੀ ਏ ਕਿ ਰੋਜ ਦਾ ਨਿੱਤ ਦਾ ਇਹਨਾਂ ਦਾ ਕੰਮ ਹੋ ਗਿਆ ਇਹ ਮਾਰਦੇ ਗੁੱਟ ਦੇ ਵੇ ਰੋਜ ਤੇ ਅੱਜ ਤੁਹਾਡੀ ਮੈਂ ਕਿਹਾ ਇਸ ਦਾ ਮੈਂ ਅੱਜ ਫੇ ਮੇਰੀ ਵਾਰੀ ਸੀ ਤੇ ਅੱਜ ਮੈਂ ਰੋਕਿਆ ਹੋਇਆ ਅੱਜ ਮੇਰੇ ਤੇ ਜਾਣੇ ਵਾ ਹਵਲਾ ਕਰ ਦਿੱਤਾ ਕਿ ਮੈਂ ਕਮਜ਼ੋਰ ਨਹੀਂ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਨਾਮ ਜਨਾਬ ਦਾ ਇੱਕ ਗੁਰੂ ਦੇ ਪਿਆਰਿਓ ਨਾਮ ਆ ਸਾਡਾ ਜਥੇਦਾਰ ਬਾਬਾ ਤਲਬਖ ਸਿੰਘ ਜੀ ਉਹਦਾ ਨਾਮ ਆ ਮਨਪ੍ਰੀਤ ਸਿੰਘ ਜੀ ਬਾਬਾ ਜੀ ਕੀ ਹੋਇਆ ਕੀ ਕੱਲ ਬਾਬਾ ਜੀ ਗੱਲ ਇਦਾਂ ਆ ਵੀ ਆ ਗੱਡੀ ਸਾਡੀ ਹੋਈ ਪਿੰਚਰ ਇਹਨੂੰ ਅਸੀਂ ਸ਼ਾਮੀ ਪਈ ਟਾਇਰ ਨੂੰ ਪਿੰਚਰ ਲਵਾ ਕੇ ਲਿਆਂਦਾ ਵਾ ਲਿਆ ਕੇ ਆਪਣਾ ਟਾਇਰ ਕੱਸਿਆ ਵਾ ਮੁੜ ਕੇ ਅਸੀਂ ਆਪਣੀ ਗੱਡੀ ਧੌਂਡੇ ਆ ਗੱਡੀ ਧੌਂਡੇ ਆ ਇੱਥੇ ਆਂਡਿਆਂ ਵਾਲਾ ਅੱਡਾ ਲੱਗਾ ਆਂਡਿਆਂ ਦਾ ਇਹਦੇ ਲੱਗੇ ਆ ਮੁੰਡੇ ਨੇ ਆ ਕੇ ਭਈਏ ਨੇ ਤੇ ਆਂਡੇ ਲਏ ਆ ਤੇ ਉਹ ਆ ਕੇ ਇੱਥੇ ਬੀੜੀ ਪੀਂਦਾ ਆ ਪਿਆ ਉਹਨੂੰ ਕਾ ਕੇ ਸਾਡੇ ਨੇ ਡਕਿਆ ਵੀ ਭਈਆ ਬੀੜੀ ਨਾ ਪੀ ਉਹ ਕਹਿੰਦਾ ਬਾਬਾ ਜੀ ਨਹੀਂ ਪੀਂਦਾ ਉਹਨੇ ਬੀੜੀ ਸੁੱਟ ਕੇ ਤੇ ਉਹ ਕਹਿੰਦਾ ਹੱਥ ਜੋੜੇ ਕਹਿੰਦਾ ਬਾਬਾ ਜੀ ਮੈਂ ਨਹੀਂ ਪੀਂਦਾ ਬੀੜੀ ਉਹ ਆਂਡੇ ਵਾਲਾ ਬੰਦਾ ਆਪਣਾ ਕੰਮ ਕਰ ਰਿਹਾ ਪਿਆ ਵਾ ਅਹੀਂ ਆਪਣਾ ਕੰਮ ਕਰ ਰਿਹਾ ਉਹ ਮੁੰਡਾ ਉਧਰੋਂ ਆਇਆ ਪਰਲੀ ਸਾਈਡ ਤੋਂ ਆ ਕੇ ਕਹਿੰਦਾ ਵੀ ਕੀ ਗੱਲ ਹੋਈ ਆ ਕੀ ਗੱਲ ਹੋਈ ਆ ਉਹ ਕਾਕੇ ਸਾਡੇ ਨੂੰ ਦੱਸਿਆ ਵੀ ਆ ਗੱਲ ਹੋਈ ਆ ਇਹ ਬੀੜੀ ਪੀਂਦਾ ਵਾ ਇਹਨੂੰ ਹੀ ਢੱਕਿਆ ਉਹ ਕਹਿੰਦਾ ਵੀ ਤੁਹਾਨੂੰ ਬਾਬਾ ਜੀ ਇਹਨੂੰ ਕਿੰਨਾ ਕਿਰੋ ਇੱਥੇ ਅਡਾ ਲਾਏ ਨੂੰ ਉਹ ਅੰਦਾਜ਼ੇ ਨਹੀਂ ਉਹਦੇ ਮੂੰਹੋਂ ਨਿਕਲੇ ਕਹਿੰਦਾ ਇਹਨੂੰ ਹੋ ਗਿਆ ਹੁਣੇ 20 ਸਾਲ ਕਹਿੰਦਾ ਤੁਹਾਨੂੰ ਕਿੰਨਾ ਹੋ ਗਿਆ ਕਹਿੰਦਾ ਸਾਨੂੰ ਹੋ ਗਿਆ ਹੁਣੇ 25 ਦਿਨ ਤੇ ਕਹਿੰਦਾ ਤੁਸੀਂ ਕਿਦਾਂ ਬੀੜੀ ਪੀਣਾ ਨੂੰ ਢੱਕ ਸਕਦੇ ਜੇ ਉਹ ਕਹਿੰਦਾ ਵੀ ਅਹੀਂ ਤੇ ਢੱਕਣਾ ਉਹ ਹੋਰ ਕਹਿੰਦਾ ਵੀ ਅਹੀਂ ਪੀਣੀਏ ਤੁਸੀਂ ਢੱਕੋ ਐਸੇ ਗੱਲਾਂ ਹੀ ਗੱਲ ਖਾ ਮਖਾਓ ਕੀ ਇਹਦੀ ਹੋਰ ਗੱਲ ਕੋਈ ਨਹੀਂ ਤੇਰੇ ਹੱਥੋ ਪਾਈ ਕੀ ਹੋਈ ਉੱਥੋ ਫਾਈ ਇਹਦੀ ਕੋ ਡਾਂਗ ਹੀ ਆ ਸਾਡੇ ਕਾਕੇ ਕੋ ਅੱਛਾ ਜੀ ਇਹਦੇ ਕੋਨੇ ਨੇ ਡਾਂਗ ਫੜ ਲਿਆ ਮੁੰਡੇ ਨੇ ਐਨਾ ਇਨੇ ਡਾਂਗਰ ਕੋ ਕੁਛ ਡਾਈ ਆ ਉਹਦੇ ਫਿਰ ਇਹਨੇ ਚਪੇੜ ਮਾਰੀ ਆ ਚਪੇੜ ਮਾਰੀ ਦਾ ਉਥੇ ਡੇਪਿਆ ਏ ਡੇਪਿਆ ਉਹਦੇ ਜਿਹੜੀਆਂ ਸੱਟਾ ਸੱਟਾ ਹਾਂਜੀ ਇਹੋ ਗੱਲ ਹੋਈ ਆ ਜੀ ਹੋਰ ਗੱਲ ਕੋਈ ਨਹੀਂ ਅੱਛਾ ਤੇ ਫਿਰ ਉਹ ਜਿਹੜੀਆਂ ਉਹ ਸੱਟਾਂ ਲੱਗੀਆਂ ਜਾਂ ਉਹ ਸਿਰਪਾਟਾਂ ਉਹ ਸੱਟਾਂ ਜਦੋਂ ਉਹਦੇ ਵੱਜੀਆਂ ਉਹ ਵੱਜਾ ਉਥੇ ਰੋੜੇ ਤੇ ਅੱਛਾ ਜੀ ਉਹ ਥੰਮਣਾ ਵੱਜਾ ਜਿਹੜੀ ਮੈਂ ਇੱਥੇ ਬੈਠਾ ਅੱਛਾ ਜੀ ਜਿਹੋ ਸਾਟੇ ਹਿਸਾਬ ਨਾਲ ਲੱਗੀਆਂ ਜੀ ਉਹਦੇ ਹਾਂਜੀ ਖਲਸਾ ਤੁਹਾਡੇ ਤੋਂ ਜ਼ੋਰਾਂ ਦੇ ਨਾਲ ਕਿੰਨਾ ਫਰਕ ਵਾ ਉਹਦਾ ਆ ਫਰਕ ਵੇਖੋ ਜੀ ਕਿੰਨਾ ਫਰਕ ਨੂੰ ਸਮਝਾਏ ਇੱਥੇ ਹੀ ਰੋਤੇ ਆ ਉੱਥੇ ਖਲੋਤਾ ਪਰ ਆਪਾਂ ਜੇ ਇਸ ਤਰ੍ਹਾਂ ਸਾਰਣ ਨੂੰ ਰੋਕਣਾ ਹੁੰਦਾ ਆਪਾਂ ਗੁਰੂ ਸਾਹਿਬ ਤੇ ਗੁਰਦੁਆਰਾ ਦੇ ਲਾਗੇ ਤੇ ਚਲੋ ਕੋਈ ਨਹੀਂ ਪੀਂਦਾ ਜਾਂ ਨਹੀਂ ਪੀਂਣੀ ਚਾਹੀਦੀ ਪੀਣੀ ਵੀ ਨਹੀਂ ਚਾਹੀਦੀ ਹਾਂਜੀ ਹਾਂਜੀ ਸ਼ਹਿਰ ਤੋਂ ਤੁਰਿਆ ਜਾਂਦਾ ਤੇ ਇਦਾਂ ਕਿਦਾਂ ਆਪਾਂ ਲੜਾਂਗੇ ਬਾਬਾ ਜੀ ਤੁਰਿਆ ਨਹੀਂ ਜਾਂਦਾ ਖਲੋ ਕੇ ਪੀਂਡਿਆ ਵਾ ਆਹ ਪਰ ਆਪਣੇ ਪੀਟੇ ਤੇ ਆਪਾਂ ਕਿਦੇ ਕਿਦਾਂ ਲੜਾਂਗੇ ਨਹੀਂ ਬਾਬਾ ਜੀ ਫਿਰ ਵੇਖੋ ਗੁਰੂ ਦੇ ਨਿਸ਼ਾਨ ਲੱਗਿਆ ਹੈ ਇਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਇੱਥੇ ਬੀੜੀ ਨਹੀਂ ਪੀਣੀ ਗਾਮシャン ਜਾ ਕੇ ਜਿੱਥੇ ਮਰਜੀ ਪੀਓ ਨਜ਼ਾਰੇ ਲਓ ਅਸੀਂ ਤੁਹਾਨੂੰ ਕੋਈ ਨਹੀਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੇ ਨਿਹੰਗ ਸਿੰਘ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਚੱਲਦਾ ਵੀਰ ਚੱਕਰਵਰਤੀ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਸੁਖਾ ਸਿੰਘ ਜੀ ਬਾਬਾ ਸਿਵਾ ਸਿੰਘ ਜੀ ਨਿਹੰਗ ਸਿੰਘ ਜਿੱਥੇ ਬੰਦੀ ਨੇ ਮੋਰਚਾ ਲਾਇਆ ਹੋਇਆ ਇੱਥੇ ਜੋ ਕਿ ਇਹ ਸਾਡਾ ਪੜਾਵਾ ਜੀ ਜੀ ਇੱਥੇ ਸਾਡਾ ਸ਼ਰਦਾਈਆਂ ਦਾ ਪਹਿਰਾ ਵੀ ਨਾਲ ਚੱਲਦਾ ਜੀ ਜੀ ਤੇ ਇੱਥੇ ਆਪਾਂ ਜਿੰਨੀ ਸਾਰੀ ਮਾਰਕੀਟ ਆਣਾ ਬੋਲਦੇ ਥਲੜੀ ਜਿੰਨੀ ਮਾਰਕੀਟ ਆ ਸਾਰਿਆਂ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਕਿ ਭਾਈ ਦੀੜੀ ਸਿਗਰਟ ਦਾ ਇੱਥੇ ਸਾਡੇ ਲਾ ਕੇ ਕਿਸੇ ਨੇ ਸੇਵਨ ਨਹੀਂ ਕਰਨਾ ਤੇ ਦੂਜਾ ਇਹ ਆ ਵੀ ਇਹ ਨਾ ਪਹਿਲੇ ਇੱਥੇ ਬਾਥਰੂਮ ਕਰਦੇ ਸੀ ਐਸੇ ਏਰੀਆ ਦੇ ਵਿੱਚ ਹੀ ਇਹਨਾਂ ਨੂੰ ਇਹ ਵੀ ਸੁਣਾ ਆ ਵੀ ਇੱਥੇ ਬਾਥਰੂਮ ਨਹੀਂ ਕਰਨਾ ਗੰਦਗੀ ਨਹੀਂ ਫਲਾਉਣੀ ਇੱਥੇ ਊੜਾ ਸੁਟਣਾ ਦੂਰ ਜਾਣਾ ਇਹ ਸਾਡਾ ਬਜਨ ਮੰਨ ਕੇ ਹੁਣ ਸਾਨੂੰ ਦੱਸ ਦੇਣ ਹੋ ਗਿਆ ਵੀ ਇੱਥੇ ਸੁਧਾਰ ਕਰਨ ਦੇ ਵੀ ਇੱਥੇ ਸਾਡੇ ਲਾ ਕੇ ਕਿਸੇ ਨੇ ਬੀੜੀ ਤਮਾਕੂ ਨਹੀਂ ਲਾਉਣਾ ਤੇ ਇਹ ਵੀਰ ਸਾਡੇ ਲਾ ਕੇ ਆਂਦੇ ਵਿੱਚ ਣੜਿਆ ਤੈਨੂੰ ਵੀ ਅਲਰਟ ਕੀਤਾ ਵਾ ਪਈ ਆਪਣੇ ਕੰਮ ਤੋਂ ਬਾਅਦ ਆ ਜਾ ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ ਜੇ ਕੀਤਾ ਤੇ ਫੇਰ ਪਾਈ ਆਪਾਂ ਤੈਨੂੰ ਵੀ ਮਤਲਬ ਪਹਿਲੇ ਤੇ ਪੰਜਾਬੀ ਨਾਲ ਸੁਧਾਰ ਰਹੇ ਆ ਤੇ ਫੇਰ ਤੈਨੂੰ ਨਿਹੰਗ ਸਿੰਘ ਫੌਜਾਂ ਵਾਂਗ ਸੁਧਾਰਾਂਗੇ ਇਹ ਹੁਣ ਆਂਡੇ ਵੇਚਣ ਡਿਆ ਵਾ ਇਥੇ ਇੱਕ ਭਈਆ ਦੁਕਾਨੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਨਾਨ ਕਰਾਉਂਦੀਆਂ ਅਸੀਂ ਉਹਨੂੰ ਕਿਹਾ ਵੀ ਪਾਈ ਇੱਥੇ ਬੀੜੀ ਨਹੀਂ ਪੀਣਾ ਤੇ ਬੀੜੀ ਪੀਣਾ ਮਨਾ ਉਹ ਬੀੜੀ ਸੁੱਟ ਕੇ ਤੇ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਆ ਆਈਆਂ ਨੂੰ ਗਾ ਵੀ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕਰਨਗੇ ਇਹ ਪਿੱਜਾ ਰਾਹ ਗੀਰੇ ਥੋਨੇ ਨੰਗਦਾ ਜਾਣ ਰਿਆ ਇਹ ਮੈਨੂੰ ਹੋਈ ਜਣਾ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ ਮੈਂ ਕਿਹਾ ਹਾਂਜੀ ਕਹਿੰਦਾ ਤੁਹਾਨੂੰ ਕਿੰਨਾ ਚਿਰ ਆਇਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਦੇ ਆਣ ਨੂੰ ਕਿੰਨਾ ਚਿਰ ਹੋਇਆ ਇੱਥੇ ਮੈਂ ਕਿਹਾ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਇਹਨੂੰ ਬੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਤਾਂ ਆਪਾਂ ਡੱਕਣਾ ਡੱਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ ਮਸਲਾ ਬੀੜੀ ਪੀਣ ਦਾ ਹੋਰ ਮਸਲਾ ਕੋਈ ਨਹੀਂਗਾ ਜਿੱਤੇ ਨਿਹਾਲ ਸਿੰਘ ਫੌਜ ਦਾ ਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕਰਾਹਤ ਵਾਲੇ ਬੰਦੇ ਨੂੰ ਆਪਾਂ ਡਕਾਂਗੇ ਡਕਾਂਗੇ ਭਾਵੇਂ ਸ਼ਾਨ ਸ਼ਾਹ ਕਿਉਣੀਗਾ ਇੰਨੀ ਗੱਲ ਕਰਦਿਆਂ ਕਰਦਿਆਂ ਇੱਥੇ ਸਾਡੀ ਤੂ ਤੂ ਮਾਮਾ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਨੇ ਆ ਇੱਕੋ ਹੀ ਚਪੇੜ ਇੱਕ ਚਪੇੜ ਮਾਰੀ ਆ ਦੋ ਲੋੜਨੀਆਂ ਖਾਂਦਾ ਥਾਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਅੰਦਰ ਵੜ ਗਿਆ ਵਾ ਆ ਸਾਹਮਣੇ ਜਲੇਬੀਆਂ ਵਾਲਾ ਕੋਖਾ ਜੇ ਦੂਜੀ ਚਪੇੜ ਨਹੀਂ ਉਹਨੂੰ ਮਾਰੀ ਆ ਡਾਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਆ ਚੋਰੀ ਦੀ ਤੇ ਦੌੜ ਗਿਆ ਵਾ ਆ ਵਾਕਿਆ ਆ ਜੇ ਹੋਰੀ ਨੂੰ ਮਾਤੇ ਨੂੰ ਕੁਛ ਨਹੀਂ ਕਿਹਾ ਫੌਜਾਂ ਨੇ ਹੁਣ ਜਾ ਕੇ ਪਤਾ ਲੱਗਾ ਵੀ ਉਹ ਹਸਪਤਾਲ ਦਾਖਲ ਹੋਇਆ ਤੇ ਕੋਈ ਗੱਲ ਨਹੀਂ ਜੋ ਪਰਮੇਸ਼ਰ ਕਰੂ ਚੜ੍ਹਦੀ ਕਲਾ ਹੀ ਆ ਧਾਨਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਿਰਪਾ ਕਰਨ ਸਾਨੂੰ ਬਲ ਬਖਸ਼ਣ ਇਹਨਾਂ ਦੇ ਨਾਲ ਹਾਂ ਨੂੰ ਮਤਲਬ ਜਠਾਗੇ ਇਹਨਾਂ ਦਾ ਜੋ ਵੀ ਕਰਨਗੇ ਉਹਦੇ ਨਾਲ ਸਾਡਾ ਜਿਆਦਾ ਕੋਈ ਜਾਤੀ ਵੈਰ ਨਹੀਂ ਉਹਦੇ ਨਾਲ ਸਾਡਾ ਕੋਈ ਕੋਈ ਵੈਰ ਵਿਰੋਧ ਵੀ ਨਹੀਂ ਸਾਡਾ ਸਿਰਫ ਉਹਦਾ ਇਹ ਮਸਕ ਦੀ ਕਹਿੰਦਾ ਤੂੰ ਕੌਣ ਲੈ ਨੂੰ ਡੱਕਣ ਵਾਲਾ ਤੂੰ ਕਹਿਣ ਤੋਂ ਅਸੀਂ ਫਰਲੇ ਆਲੀਆਂ ਫੌਜਾਂ ਆ ਨਿਹੰਗ ਸਿੰਘ ਫੌਜਾਂ ਆ ਸਾਡੇ ਨਾਲ ਫਰਜ਼ ਨਹੀਂ ਬਣਦਾ ਦਾ ਗੱਲ ਕਰਦਾ ਦੁਕਾਨਦਾਰ ਸਾਡੇ ਲਾਗੇ ਆ ਦੁਕਾਨਦਾਰ ਗੱਲ ਕਰੇ ਜਿੰਨੂੰ ਅਸੀਂ ਡੱਕਿਆ ਉਹ ਸਾਡੇ ਨਾਲ ਗੱਲ ਕਰੇ ਇਹਦਾ ਨਹੀਂ ਫਰਜ਼ ਬਣਦਾ ਤੂੰ ਇਹਨੇ ਫੌਜਾਂ ਨੂੰ ਕਿਹਾ ਵੀ ਤੂੰ ਕੌਣ ਨਾ ਡੱਕਣ ਵਾਲਾ ਫੌਜਾਂ ਗੱਡੀ ਦਾ ਇਸ਼ਾਨਾਨ ਕਰਾਉਂਦੀਆਂ ਸੀ ਕੰਮਰ ਕੱਸੇ ਲੱਗੇ ਆ ਸ਼ਸਤਰ ਜਿਹੜੇ ਸਾਡੇ ਆਸਨ ਤੇ ਪਏ ਆ ਮੈਂ ਇਹਨੂੰ ਕਿਹਾ ਮੈਂ ਕਿਹਾ 2 ਮਿੰਟ ਖੜ ਜਾ ਹੁਣ ਇੱਥੇ ਜਾਹੀਂ ਨਾ ਇੱਥੇ ਖੜ ਗਿਆ ਵਾ ਮੈਂ ਆ ਡਾਂਗ ਰੱਖੀ ਹੱਥ ਮੋਢੇ ਤੇ ਮੈਂ ਕਿਹਾ ਹੁਣ ਬੋਲ ਵੀ ਤੂੰ ਕੌਣ ਆ ਨਾ ਮੈਨੂੰ ਪੁੱਛਣ ਵਾਲਾ ਬਸ ਇੰਨੀ ਗੱਲ ਗਈ ਉਹਨੇ ਮੇਰੀ ਡਾਂਗ ਵੜ ਲਈ ਵਾਰੀ ਮੈਂ ਕਿਹਾ ਭਾਈ ਡਾਕ ਛੱਡ ਦੇ ਚੰਗਾਰਾਉਂਗਾ ਜੀ ਕਹਿੰਦਾ ਨਹੀਂ ਛੱਡਣਾ ਹੀ ਫੌਜਾਂ ਨੇ ਕੋਈ ਵੀਰ ਰਾਤ ਚਾੜ ਕੇ ਮਾਰਿਆ ਦੋ ਵਾਰੀ ਥੰਮਣਾ ਵੱਜ ਗਿਆ ਮੁਰ ਕੇ ਉੱਠਣ ਦੀ ਜ਼ਰੂਰਤ ਨਹੀਂ ਪਈ ਫੇਰ ਮੈਂ ਪੋਲੀ ਜੀ ਵੇਹ ਤੋਂ ਮੇਰੇ ਮਾਰਿਆ ਉੱਠ ਕੇ ਜਾ ਕੇ ਜਲੇਬੀਆਂ ਆਏ ਕੋ ਭੱਜ ਕੇ ਵੜ ਗਿਆ ਉਸ ਇੱਥੇ ਆਈ ਆ ਵੀ ਬਾਬਾ ਜੀ ਕੀ ਗੱਲ ਹੋਈ ਆ ਅਸੀਂ ਦੱਸੀ ਆ ਕਹਿੰਦੇ ਠਾਣੇ ਆਜੋ ਅਸੀਂ ਠਾਣੇ ਗਏ ਆ ਉਹ ਕਹਿੰਦੇ ਬਾਬਾ ਜੀ ਉਹਦਾ ਹਸਪਤਾਲ ਚਲ ਗਿਆ ਅਸੀਂ ਕਹਾਂ ਕੋਈ ਗੱਲ ਨਹੀਂ ਫੇਰ ਜੋ ਉਹ ਪਰਮੇਸ਼ਰ ਕਰੂ ਵੇਖੀ ਜਾਊਗੀ ਠੀਕ ਬਾਕੀ ਸਾਡਾ ਕਿਹਨਾ ਕੋਈ ਵਰਾਤ ਨਹੀਂਗਾ ਨਾ ਹੀ ਬੀੜੀ ਇੱਕ ਕੰਮ ਡੱਕਦੇ ਆ ਫੈਕਟਰੀਆਂ ਵਾਲਿਆਂ ਨੂੰ ਨਾ ਸ਼ਰਾਬ ਵਾਲੇ ਠੇਕੇ ਡੱਕਦੇ ਆ ਸਿਰਫ ਜਿੰਨਾ ਸਾਡਾ ਏਰੀਆ ਦਾਹਰਾਣਾ ਆਹੀਂ ਉਥੇ ਇੱਕ ਧੱਕਾਂਗੇ ਆਪਣੇ ਏਰੀਆ ਦੇ ਸੀਮਤ ਰਹਿ ਕੇ ਭਾਈ ਚਾਰਕ ਸਾਂਝ ਦੇ ਤਾਂ ਖਤਮ ਹੋ ਗਈ ਨਾ ਵੀ ਜਾਂ ਹੀ ਕਿਸ ਦੇ ਖਿਲਾਫ ਬੋਲਾਂਗੇ ਜਾਂ ਹੀ ਕਿਸ ਦਾ ਵਿਰੋਧ ਕਰਾਂਗੇ ਜਾਂ ਹੀ ਕਿਸ ਨੂੰ ਕੋਈ ਅਧਿਸ਼ਦਾਵਲੀ ਬੋਲਾਂਗੇ ਆਹੀਂ ਤਾਂ ਕਿਸੇ ਨੂੰ ਕਦੀ ਕਦੀ ਮਾਰਾ ਸ਼ਬਦ ਵੀ ਨਹੀਂ ਬੋਲਦੇ ਆਪਣੀ ਮੌਜ ਦੇ ਵਿੱਚ ਰਹਿਦਾ ਘੋੜੇ ਵੱਜਿਆ ਫੌਜਾਂ ਦੇ ਪੜਾ ਲੱਗਾ ਵਾ ਨਿਹੰਗ ਸਿੰਘ ਫੌਜਾਂ ਦਾ ਰਾਜ ਸਾਜ ਖੜਿਆ ਵਾ ਇਥੇ ਡੰਡੇ ਪੂੰਡੇ ਖੜਕਦੇ ਆ ਫੌਜਾਂ ਦੇ ਆਪਣੀ ਮੌਜ ਚੀਦਾ ਵਾ ਕਿ ਇਹਨੂੰ ਅਸੀਂ ਕੋਈਸ਼ ਨਹੀਂ ਕਹਿੰਦੇ ਆਪਾਂ ਬਿਲਕੁਲ ਅਲਰਟ ਕੀਤਾ ਵਾ ਹਾਈ ਅਲਰਟ ਜੀ ਵੀ ਸਾਡੇ ਏਰੀਆ ਚ ਕਿਸੇ ਨੇ ਬੀੜੀ ਤਮਾਕੂ ਪੀਣ ਦੀ ਯੁਰਤ ਕੀਤੀ ਤੋ ਉਹ ਆਪਣੇ ਆਪ ਦਾ ਆਪ ਖੁਦ ਆਪ ਜਮਿਆ ਰਹੂ ਸਾਰੇ ਇਦਾਂ ਹੀ ਵੀ ਰਾਤ ਨੂੰ ਇਹ ਕਿਤੇ ਆਪਣੇ ਉਧਰੋਂ ਆਉਣ ਦੇ ਬਾਲਕ ਕਟਿੰਗ ਕਰਕੇ ਨੀਦ ਪਰਮਾਉਣੀ ਉਥੇ ਨਿਹੰਗਾਂ ਜੀ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਤੁੰਤੁਮਮ ਹੋ ਗਈ ਆਸੇ ਦੇ ਵਿੱਚ ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋ ਜਾਣਾ ਦੋਹਾਂ ਦੀ ਨਿਹੰਗ ਦੀ ਤੇ ਇਹਨਾਂ ਦੀ ਉਹ ਢੰਗ ਦੇ ਉਹ ਦੋ ਜਾਨੇ ਇੱਕ ਪਿਓ ਪੁੱਤ ਸੀਗੇ ਇਹਨਾਂ ਦੇ ਨਾ 60 ਹਸਪਤਲ ਆਤੀ ਤੇ ਰਾਤ ਰਾਤ ਨੂੰ ਦਾਖਲ ਕਰਾਤਾ ਹੈ ਹਸਪਤਲ ਤੇ ਇਹ ਹਸਪਤਲ ਦੇ ਵਿੱਚ ਆਪਾਂ ਰਾਤੀਂ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲR ਸਾਡੇ ਕੋ ਆ ਗਈ ਆ ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਅਸਰ ਕਰਨ ਵਾਸਤੇ ਤੇ ਡਾਕਟਰ ਸਾਹਿਬ ਨੇ ਫਿਟ ਲਿਖਤਾ ਉਹਨਾਂ ਦੇ ਫਿਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਅਸਰ ਕਰਕੇ ਤੇ ਕਦਮਾਂ ਦਰਜ ਕਰਨ ਲੱਗੇ ਆ ਢੰਗ ਦੇ ਪਰ ਖਿਲਾਫ ਜੋ ਵੀ ਜੋ ਵੀ ਬਿਆਨ ਦੇ ਉੱਤੇ ਜੋ ਵੀ ਕਾਰਵਾਈ ਹੋਗੀ ਆਪਾਂ ਕਰ ਲੱਗੇ ਆ ਜੇ ਉਹ ਜਿਹੜੀ ਸੱਟਾਂ ਜਿਹਦੀਆਂ ਨੇ ਕਲੀਅਰ ਕਰਕੇ ਡਾਕਟਰ ਦੱਸਣਗੇ ਉਹਦੇ ਮੁਤਾਬਕ ਕਾਰ ਨਾਂਮਿਕ ਨੂੰ ਦੇ ਅਧੀਨ ਕਾਰਵਾਈ ਹੋਗੀ